ਸਾਰੇ ਨਾਲ ਪਹਿਲੇ ਗਏ ਅੱਗੇ ਕਿਉਂ ਉਸ ਨੂੰ ਮੈਂ ਮਨ ਲੋ ਰੋੜਾ ਜੀ ਨੂੰ ਕਨਟਰਡਿਕਟ ਕਰਨਾ ਚਾਹਾਂ ਗਾਇਨਾ ਪ੍ਰੈਸ ਕਾਨਫਰੈਂਸ ਕਿਹਾ ਸੀ ਚਾਰ ਦਿਨ ਸੈਸ਼ਨ ਦੇ ਦੋ ਦਿਨ ਦਾ ਜਾਦ ਮੈਂ ਕਰਦੇ ਹੋਏ ਸਿਨਚਰ ਐਥਰੂ ਵੀ ਆਪਣੀ ਗਿਣਤੀ ਜੀ ਗਿਣੀ ਚਾਹਤ ਛੋ ਦਿਸ ਇਜ਼ ਦ ਸੈਕੰਡ ਐਂਡ ਦੀ ਫਾਈਨਲ ਡੇ ਮੇ ਕੋ ਸਾਰਾ ਸੈਸ਼ਨ ਰੀਹੈਬਿਟੇਸ਼ਨ ਤੇ ਹੋਇਆ ਫਲਡਸ ਦੀ ਜਿਹੜੇ ਹੜ੍ਹ ਆਏ ਹੜਾ ਹੈ ਨੇ ਉਹਨਾਂ ਦੇ ਵਿੱਚ ਮੋਡ ਵਰਸੇਵਾ ਕਸਾ ਪੰਜਾਬ ਦਾ ਕਰ ਬਟ ਬੜਾ ਅਨਫੋਰਚੂਨੇਟ ਇਸ ਟੀ ਮਿਨਿਸਟਰ ਸਾਹਿਬ ਉਹਦਣ ਕਈ ਟਾਈਮ ਡੇਢ ਬੋਲੇ ਬਟ ਜਿਹੜਾ ਰੀਹੈਬਿਟੇਸ਼ਨ ਦੀ ਗੱਲ ਹੈ ਪੈਕੇਜ ਦੀ ਗੱਲ ਹੈ ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ ਮੈਂ ਅੱਜ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ ਭਾਨ ਸਾਹਿਬ ਤੁਸੀਂ ਆਪ ਹਲਾਨ ਕੀਤਾ ਸੀ ਕੇਜਰੀਵਾਲ ਸਾਹਿਬ ਦਾ ਖੁਦ ਹਲਾਨ ਸੀ ਕਿ ਐਜ਼ ਅ ਮੈਟਰੋ ਪਾਲਿਸੀ ਆਪ ਗਵਰਨਮੈਂਟ ਦੀ ਪਾਲਿਸੀ ਹੋਏਗੀ ਕਿਤੇ ਵੀ ਨੁਕਸਾਨ ਫਸਲਾਂ ਦਾ 100% ਦੀ ਜਿੱਥੇ ਹੁੰਦਾ ਹੈ 20000 ਰੁਪਏ ਦੀ ਪਹਿਲੀ ਗਿਸਟ ਪਹਿਲੀ ਇਨਸਟਾਲਮੈਂਟ ਅਸੀਂ ਕਿਸਾਨਾਂ ਨੂੰ ਵਿਜੀਟਲੀ ਕਰਾਂਗੇ ਸੋ ਦੈਟ ਉਹ ਆਪਣਾ ਕੰਮ ਚਲਾ ਸਕਣ ਤੇ ਮੈਂ ਮਾਨ ਸਾਹਿਬ ਦੇ ਰਾਈਟਸ ਦੇ ਬਰਡਸ ਦੀ ਗੱਲ ਕਰਨਾ ਸ਼ਬਦਾਂ ਦੀ ਤੇ 30000 ਰੁਪਿਆ ਵੀ ਕਿਲੇ ਦਾ ਅਸੀਂ ਕਰਤਾਬਰੀ ਤੋਂ ਬਾਅਦ ਕਰਨਾ ਵੇਖੋ ਅੱਜ ਕਈ ਦਿਨ ਹੋ ਪਾਣੀ ਥੱਲੇ ਜਾ ਚੁੱਕਿਆ ਹੈ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ ਮੇਰੀ ਅਪੀਲ ਹੋਏਗੀ ਚੀਫ ਮਿੰਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ ਡਿਸਕਸ਼ਨ ਐਂਡ ਹੋਣੀ ਹੈ ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ ਹੈ ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਤੇ ਕਦੋਂ ਤੱਕ ਕਿਹੜੀ ਡੇਟ ਤੱਕ 20-20 ਹਜ਼ਾਰ ਰੁਪਇਆ ਕੱਢਣਗੇ ਉਹਦਾ ਲਾ 30 ਹਜ਼ਾਰ ਰੁਪਇਆ ਕਿੰਨੇ ਦਿਨ ਹੋਰ ਗਰਦਾਫਰੀ ਤੇ ਲੜ ਕੇ ਨੰਬਰ 2 ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ گاਵਾਂ ਦਾ ਮੱਝਾਂ ਦਾ ਘੋੜਿਆਂ ਦਾ ਬੱਕਰੀਆਂ ਦਾ ਬਕਰੀਆਂ ਦਾ ਬਾਕੀ ਵੀ ਕੋਲਟਰੀ ਦਾ ਬੜਾ ਨੁਕਸਾਨ ਹੋਇਆ ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਕਦੋਂ ਤੱਕ ਇਹ ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਏਜ ਐ ਲੀਡਰ ਆਫ ਦੀ ਆਪੋਜੀਸ਼ਨ ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ ਕਿਸੇ ਨੇ 8 ਕਿੱਲੇ ਬੀਜਿਆ 6 ਕਿੱਲੇ ਬੀਜਿਆ 10 ਕਿੱਲੇ ਬੀਜਿਆ 12 ਕਿੱਲੇ ਬੀਜਿਆ ਗਰਦਾਬਰੀ ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ ਇਹ ਨਹੀਂ ਕਿ ਅਜੇ ਤੱਕ ਪਿਛਲੀ ਵਾਰ ਇਹਨਾਂ ਨੇ ਨਿਰਾ 5 ਏਕੜ ਤੱਕ ਉਹ ਇਹਦੇ ਤੇ ਲਿਮਿਟ ਰੀ ਰਹਿਣੀ ਚਾਹੀਦੀ 5 ਲੱਖ ਏਕੜ ਦਾ ਮਤਲਬ ਹੈ ਕਿ 5 ਲੱਖ ਏਕੜ ਦੇ ਲੋਕਾਂ ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਹ ਦੇ ਬੀਜਿਆ ਜਾਂ ਕੋਈ ਵੀ ਫਸਲ ਬੀਜੀ ਪੂਰਾ ਕੰਪਨਸੇਟ ਕਰ ਨੰਬਰ 3 ਨੰਬਰ 3 ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈੜੀਆਂ ਲੇ ਉਹ ਅੱਗੇ ਠੇਕੇ ਤੇ ਪੈੜੀਆਂ ਲੈ ਕੇ ਮੇਨ ਓਨਰ ਨੂੰ ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ ਇਹ ਨੁਕਸਾਨ ਉਹਨਾਂ ਦਾ ਇਹ ਕੰਪਨਸੇਸ਼ਨ ਜੋ ਜ਼ਮੀਨ ਤੇ ਠੇਕਾ ਲੈ ਕੇ ਵਾਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਤੇ ਜਾਣਾ ਚਾਹੀਦਾ ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ ਉਹ ਜਿਨ੍ਹਾਂ ਨੇ ਠੇਕੇ ਤੇ ਬਣ ਗਿਆ ਲਿਆ ਉਹਨਾਂ ਨੂੰ ਜਾਣਾ ਚਾਹੀਦਾ ਤੋਂ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰ ਰਹੇ ਹਾਂ ਪਰ ਹੋਰ ਬਹੁਤ ਸਾਰੀਆਂ ਇੱਥੇ ਗੱਲਾਂ ਕਰਨ ਵਾਲੀਆਂ ਨੇ ਕਈ ਇਹ ਬਿੱਲ ਲੈ ਕੇ ਆਏ ਨੇ ਹੁਣ ਵੇਖੋ ਕਿੰਨਾ ਅਨਫੋਰਚੂਨੇਟ ਹੈ ਕਿਥੇ ਕੇਜਰੀਵਾਲ ਸਾਹਿਬ ਕਹਿੰਦੇ ਅਸੀਂ ਸਾਨੂੰ ਇੱਕ ਕਾਨਾ ਅਸੀਂ ਸਰਕਾਰ ਕੋ ਜਾਂ ਬੈਂਕਾਂ ਕੋ ਕਰਜ਼ੇ ਨਹੀਂ ਚੁਕਿਆ ਕਰਾਂਗੇ ਤਕਰੀਬਨ ਸਵਾ ਚਾਰ 4.5 ਲੱਖ ਤੇ ਪਹੁੰਚ ਗਏ ਉਹਨੇ ਕੀ ਕਰਨ ਲੱਗੇ ਨੇ ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ ਅਕੋਰਡਿੰਗ ਟੂ ਦੀ ਕਨਸਟੀਟਿਊਸ਼ਨ ਇੰਪਰੂਵਮੈਂਟ ਟਰਸਟ ਦੀ ਜਿੰਨੀ ਜਾਇਦਾਦ ਹੈ ਜੇ ਉਹ ਕਿਤੇ ਵੇਚਦਾ ਵੀ ਉਹ ਕੱਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟ ਹੀ ਉਹਦਾ ਇਸਤੇਮਾਲ ਕੀਤਾਗਾ ਉਹਨੇ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਟਰਸਟਾਂ ਦੀ ਜਾਇਦਾਦ ਵਿੱਚੋਂ ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ ਉਹਦੇ ਖਾਤੇ ਵਿੱਚ ਜਮ੍ਹਾਂ ਹੋਏ ਤੇ ਸਾਡਾ ਖਸਾ ਇਹ ਹੈ ਕਿ ਉਸ ਦੇ ਅਗੇਂਸਟ ਫਿਰ ਲੋਨ ਚੁੱਕਣਗੇ ਫਿਰ ਉਹ ਤੁਸੀਂ ਵੇਖਿਆ ਹੀ ਹੋਗਾ ਪਿਛਲੇ ਦਿਨੀ ਪੰਜ ਮੇਜਰ ਪ੍ਰੋਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲੀਆਂ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਪਰਟੀਆਂ ਤੇ ਹੈਰਿਟੇਜ ਪ੍ਰੋਪਰਟੀਆਂ ਨੇ ਇੱਕ ਪ੍ਰੈਸੈਂਟ ਸਟੇਸ਼ਨਰੀ ਦਾ ਬਹੁਤ ਵੱਡਾ ਆਫਿਸ ਹੈ ਪਟਿਆਲੇ ਦੇ 18 ਕਿਲੇ ਹੁਣ ਉਹਨੂੰ ਵੇਚਣ ਲੱਗ ਪਏ ਕਈ ਰੈਸਟ ਹਾਊਸਸ ਪੀ ਡਬਲਯੂ ਡੀ ਦੇ ਵੇਚਣ ਲੱਗ ਪਏ ਕਈ ਜੱਜਾ ਦੀਆਂ ਕੋਠੀਆਂ ਵੇਚਣ ਲੱਗ ਪਈਆਂ ਇਹ ਤੇ ਜਿਸੰਗ ਰਿਜ਼ਿਜ ਕਿਹਾ ਜਾਂਦਾ ਹੈ ਕਿ ਦੇ ਆਰ ਸੇਲਿੰਗ ਦੀ ਸਿਲਵਰ ਆਫ ਦੀ ਫੈਮ ਇਥੇ ਆਜੇ ਇਥੋਂ ਤੱਕ ਆ ਕੇ ਪਾਂਡੇ ਵਿੱਚ ਤੱਕ ਆ ਗਏ ਮੁੜ ਵਰ ਸੇਵਾ ਕੀ ਕਰਨ ਕਿੰਨਾ ਬੁਰਾ ਹਾਲ ਹੈ ਨਾ ਬਸੋ ਬੀਜੇਪੀ ਅੱਜ ਆਪਣਾ ਸੈਸ਼ਨ 37 ਚ ਕਹਿੰਦੇ ਲਾ ਕੇ ਬੈਠੇ ਕੋ ਬੀਜੇਪੀ ਨੂੰ ਸੇ ਬੀਜੇਪੀ ਨੇ ਸੈਸ਼ਨ ਕੀ ਲਾਣਾ ਦੇ ਲੈਣ ਨੂੰ ਕੁਝ ਨਹੀਂ ਬੀਜੇਪੀ ਦੇ ਐਮਐਲਏ ਸਾਹਿਬ ਨੂੰ ਮੇਰੇ ਸਾਥੀ ਨੇ ਅਸ਼wini ਸ਼ਰਮਾ ਸਾਹਿਬ ਉਹਨਾਂ ਨੂੰ ਮੈਂ ਕਹਿੰਦੇ ਤੂੰ ਇੱਥੇ ਆਉ ਜਵਾਬ ਦੇ ਕਿ ਬੀਜੇਪੀ ਕੀ ਸੈਂਡ ਰੱਖਦੀ ਸਾਨੂੰ ਪੰਜਾਬ ਨੂੰ ਕਿਸ ਤਰ੍ਹਾਂ ਕੰਪਨਸੇਟ ਕਰਨਾ ਚਾਹੀਏਗੀ ਤੁਸੀਂ ਦੇ kurta ਝਾੜਦੇ 1600 ਕਰੋੜ ਰੁਪਏ ਦੀ ਕਹਿੰਦੇ ਅਨਾਉਂਸਮੈਂਟ ਕੀਤੀ ਉਹ ਵੀ ਪਤਾ ਨਹੀਂ ਕਦੋਂ ਆਏਗਾ ਆਏਗਾ ਨਹੀਂ ਆਏਗਾ ਕਿਸ ਰੂਪ ਚਾਏਗਾ ਉਹਦੇ ਬਾਰੇ ਜਾਣਕਾਰੀ ਦੇ ਜੀ ਤੁਸੀਂ ਐਨੇ ਕੋਈ 10 ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹ ਇਹਦੇ ਵਿੱਚ ਕੀ ਫਰਕ ਪੈਗਾ ਮਾਈਸਟਰ ਇਹ ਮੰਤਰੀ ਇਹ ਗੱਲ ਕਹਿੰਦੇ ਨੇ ਵੀ ਅਸੀਂ ਸਿੱਧੇ ਪੈਸੇ ਭੇਜਾਂਗੇ ਲੋਕਾਂ ਨੂੰ ਕਿਥਾਂ ਤੇ ਬਹੁਤ ਆਈ ਖੜੀ ਕਰੋ ਸਰ ਇਹ ਕੋ ਜਿੰਨਾ ਚਿਰ ਕੋ ਜਾਨਦਾ ਨਹੀਂ ਮੈਂ ਟਿੱਪਣੀ ਕੀ ਕਰਾਂ ਇਹਦੇ ਮਾਨਸ਼ਾ ਵੀ ਕਹਿੰਦੇ ਸੀ ਅਸੀਂ ਬੱਕਰੀਆਂ ਦੇ ਅਸੀਂ ਕੁੱਕੜੀਆਂ ਦੇ ਅਸੀਂ ਛੱਤਾਂ ਦੇ ਅਸੀਂ ਝੋਨੇ ਦੇ ਕਦੂਆਂ ਦੇ ਪੈਸੇ ਦੇਵਾਂਗੇ ਜਿਸ ਤਰ੍ਹਾਂ ਮਾਨਸ਼ਾ ਭੱਜ ਗਏ ਨੇ ਆ ਹੀ ਭਾਜੇਪੀ ਵਾਲੇ ਭੱਜ ਗਏ ਨੇ ਇਹਨਾਂ ਨੂੰ ਪੁੱਛ ਕੌਣ ਰਿਹਾ 14 15 ਜਣੇ ਫੇਰੀ ਜਾਂਦੇ ਨੇ ਭਾਇਆ ਸਾਹਿਬ ਆ ਬੀਜੇਪੀ ਦੇ ਮੈਂ ਨਹੀਂ ਵੇਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆ ਭਾਇਆ ਸਾਹਿਬ ਫੌਰੀ ਰਾਹਤ ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਛੱਡਾ ਹੋਵੇ ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ ਚ ਫੇਰੇ ਕਿ ਰਹਿੰਦੇ ਨੇ ਭਾਇਆ ਸਾਹਿਬ ਫੌਰੀ ਰਾਹਤ ਲੋਕ ਮੰਗਦੇ ਨੇ ਇੱਕ ਪਾਸੇ ਤਾਂ ਫੌਰੀ ਰਾਹਤ ਲੋਕ ਮੰਗਦੇ ਨੇ ਇੱਕ ਪਾਸੇ ਤਾਂ ਆਪਣੀ ਸਪੀਕਰ ਨੂੰ ਵਿਧਾਇਕ ਮੰਤਰੀ ਤੱਕੀਆਂ ਉਠਾ ਕੇ ਨਿਕਲ ਜਾਂਦੇ ਨੇ ਦੂਜੇ ਪਾਸੇ ਬੀਜੇਪੀ ਲੋਕਾਂ ਦੀ ਵਿਧਾਨ ਸਭਾ ਲਗਾ ਰਹੀ ਹੈ ਤੋਂ ਲੱਗਦਾ ਕਿ ਇਹ ਸੈਸ਼ਨ ਦੇ ਵਿੱਚ ਨਿਕਲਣਾ ਦੇਖੋ ਜਿੰਨੇ ਸੈਸ਼ਨ ਅਜੇ ਤੱਕ ਇਹਨਾਂ ਨੇ ਕੀਤੇ ਨੇ ਐਂਡ ਰਿਜ਼ਲਟ 0 ਇਹਦਾ ਵੀ ਰਿਜ਼ਲਟ ਜੋ ਲੋਕਾਂ ਨੂੰ ਦੇ ਕੁਝ ਨਹੀਂ ਦੇ ਤੁਸੀਂ ਆਪੇ ਹੀ ਵੇਖ ਲਓ ਤੇ ਇਹਨਾਂ ਦੇ ਫੋਫੜ ਵੀ ਵੇਖ ਲਓ ਕਿ ਦੱਸ ਰਿਹਾ ਜੀ ਰੋਜ਼ ਉਹ ਵੀਡੀਓ ਪਾ ਰਿਹਾ ਫਿਰ ਤੁਸੀਂ ਵੇਖੋ ਡਰਾਮਾ ਕਿੱਡਾ ਵੱਡਾ ਆਮ ਮਸ਼ਹੂਰੀ ਹੈ ਪੰਜਾਬ ਕਿ ਫੋਫੜ ਤੇ ਕੁੱਕੜ ਬੜੀ ਮੁਸ਼ਕਲ ਫੜੇ ਜਾਂਦਾ ਇਹਨਾਂ ਕੋ ਕੁਝ ਵੀ ਨਹੀਂ ਹੋਣਾ। ਸੀਗੀ ਪਿਛਲੀ ਵਾਰ ਤੁਸੀਂ ਕਿਹਾ ਕਿ ਇਹਨਾਂ ਦੇ ਮਿਸ਼ਨ ਦੇ ਵਿੱਚ ਜਿਹੜੇ ਪੈਸੇ ਨਾ ਪਾਏ ਜਾਣ ਡਾਇਰੈਕਟ ਉਹਨਾਂ ਦੀ ਮਦਦ ਕੀਤੀ ਜਾਵੇ। ਕਹਿੰਦੇ ਕਾਂਗਰਸ ਵਿਰੋਧੀ ਹੈ ਪੰਜਾਬ ਦਾ ਭਲਾ ਨਹੀਂ। ਮੈਡਮ ਅਸੀਂ ਦਿੱਕੋ ਗੱਲ ਕਹਿਨੇ ਆ। ਮਾਨ ਸਾਹਿਬ ਖੁਦ ਮੁੱਖ ਮੰਤਰੀ ਸਨ। ਮੈਂ ਵੀ ਐਮਪੀਸੀ ਦੇ ਮਾਨ ਸਾਹਿਬ ਵੀ ਦਿੱਲੀ ਵਿੱਚ ਚੈਂਪੀਅਨ ਸੀ। ਜਦੋਂ ਪੀਐਮ ਕੇਅਰ ਆਇਆ ਉਸ ਦੇ ਵਿੱਚ ਮਾਨ ਸਾਹਿਬ ਨੇ ਖੁਦ ਵਿਰੋਧਤਾ ਕੀਤੀ ਹੈ। ਇਸ ਗਰਾਉਂਡਸ ਤੇ ਕੀਤੀ ਕਿ ਆਰਟੀਆਈ ਦੇ ਥੱਲੇ ਨਹੀਂ ਆਉਂਦਾ। ਅਸੀਂ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ। ਰੰਗਲੇ ਪੰਜਾਬ ਚ ਹੀ ਦੇ ਦਿਓ ਬੜੇ ਕਿਰਪਾ ਕਰਕੇ ਮਾਨ ਸਾਹਿਬ ਨੂੰ ਦੱਸੋ ਤੇ ਸਹੀ ਤੁਹਾਨੂੰ ਕਿੰਨੇ ਪੈਸੇ ਆ ਰਹੇ ਤੇ ਖਰਚ ਕਿੱਥੇ ਕਰ ਰਹੇ ਅਸੀਂ ਇਸ ਗੱਲ ਦੀ ਬੰਗ ਕਰਨੇ ਅਸੀਂ ਹੁਣ ਆ ਵੇਖੋ ਐ ਸੈਸ਼ਨ ਚ ਵੀ ਅਸੀਂ ਮੰਗ ਕੀਤੀ 274 ਕਰੋੜ ਪਰਿੰਦਰ ਗੋਇਲ ਸਾਹਿਬ ਨੇ ਇੱਥੇ ਪਿਛਲੇ ਸੈਸ਼ਨ ਦੇ ਵਿੱਚ ਜੋ ਹੋਇਆ ਮੇਰੇ ਨਾਲ ਜੁਲਾਈ ਦੇ ਮਹੀਨੇ ਉਸ ਸੈਸ਼ਨ ਦੇ ਵਿੱਚ ਪਰਿੰਦਰ ਇਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਅਸੀਂ ਇੰਨੇ ਪੈਸੇ ਖਰਚੇ ਨੇ ਜਿੱਥੇ ਅਸੀਂ ਵੇਖਿਆ ਕਿ ਕੰਪਲੀਟ ਇਹ ਫਾਲਸਟੇਟ ਕਨਟ੍ਰਡੀਕਟਰੀ ਸਟੇਟਮੈਂਟ ਤੇ ਪੰਜਾਬ ਕੋ ਖਰਚਾ ਹੁੰਦਾ ਤੇ ਆ ਹਾਲ ਤੁੜਾ ਹੁੰਦਾ ਸੋ ਗੱਲ ਇਹ ਹੈ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਨੂੰ ਇੱਕੋ ਪ੍ਰੋਬਲਮ ਹੈ ਪਾਰਦਰਸ਼ਤਾ ਹੋਣੀ ਚਾਹੀਦੀ ਬਾਦਸ਼ਾਹ ਜਿਹੜੇ ਬੰਦੇ ਤੁਹਾਨੂੰ ਪੈਸੇ ਦੇ ਦੇ ਕਿਰਪਾ ਕਰਕੇ ਆਪੋਜੀਸ਼ਨ ਨਾਲ ਸ਼ੇਅਰ ਕਰੋ ਰਾਈਟ ਟੂ ਇਨਫੋਰਮੇਸ਼ਨ ਹੋਰ ਕੋਈ ਚੱਲ ਠੀਕ ਹੈ